ਦੋਸਤੋ, ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਵਿਚਾਰ ਵਟਾਂਦਰਾ ਕਰਾਂਗੇ ਕਿ ਆਉਣ ਵਾਲੇ ਅਪ੍ਰੈਲ ਦੀ ਬਾਰਾਂ ਤਰੀਕ ਨੂੰ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਪ੍ਰਧਾਨ ਦੀ ਚੋਣ ਕਰਨੀ ਆ, ਕਿ ਇਸ ਚੋਣ ਤੋਂ ਬਾਅਦ ਅਕਾਲੀ ਦਲ ਦੇ ਅੰਦਰ ਕੋਈ ਏਕਤਾ ਹੋ ਸਕੇਗੀ ਕਿ ਨਹੀਂ। ਅਕਾਲੀ ਦਲ ਦੇ ਜੇ ਪਿਛਲੇ ਇਤਿਹਾਸ ਨੂੰ ਫੋਲੀਏ ਤਾਂ ਅਕਾਲੀ ਦਲ ਹਮੇਸ਼ਾ ਹੀ ਦੋ ਜਾਂ ਤਿੰਨ ਜਾਂ ਕਦੀ-ਕਦੀ ਚਾਰ ਵੀ ਧੜਿਆਂ ਵਿੱਚ ਵੰਡਿਆ ਰਿਹਾ ਹੈ। ਲੇਕਿਨ ਇਹਨਾਂ ਸਾਰਿਆਂ ਦੇ ਵਿੱਚੋਂ ਜਿਹੜਾ ਮੇਨ ਅਕਾਲੀ ਦਲ ਹੈ, ਜਿਹਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਬਜ਼ਾ ਹੁੰਦਾ ਰਿਹਾ ਆ, ਉਹਨੂੰ ਹੀ ਮੇਨ ਸ਼੍ਰੋਮਣੀ ਅਕਾਲੀ ਦਲ ਮੰਨਿਆ ਜਾਂਦਾ ਰਿਹਾ ਆ। ਵਕਤ ਵਕਤ ਤੇ ਭਾਵੇਂ ਛੋਟੇ ਮੋਟੇ ਅਕਾਲੀ ਦਲ ਜਾਂ ਸਰਕਾਰ ਵੱਲੋਂ ਇੱਕ ਅੱਧਾ ਅਕਾਲੀ ਦਲ ਵੀ ਬਣਾ ਕੇ ਖੜਾ ਕੀਤਾ ਜਾਂਦਾ ਰਿਹਾ ਆ, ਔਰ ਕਿਸੇ ਸਮੇਂ ਮਹੰਤ ਸੇਵਾ ਦਾਸ ਸਿੰਘ ਦਾ ਇੱਕ ਅਕਾਲੀ ਦਲ ਸਰਕਾਰ ਨੇ ਬਣਾ ਕੇ ਰੱਖਿਆ ਸੀ, ਉਹ ਵੀ ਇੱਕ ਬੰਦੇ ਦਾ ਅਕਾਲੀ ਦਲ ਸੀ। ਸ਼ਾਇਦ ਸਰਕਾਰ ਨੇ ਉਹਦੇ ਨਾਂ ਦੇ ਹੇਠਾਂ ਪ੍ਰੈਸ ਨੋਟ ਵੀ ਛਪਵਾ ਕੇ ਰੱਖੇ ਹੋਏ ਸਨ, ਔਰ ਉਹ ਪ੍ਰੈਸ ਨੋਟ ਅਖਬਾਰਾਂ ਤੇ ਹੋਰ ਮੀਡੀਆ ਨੂੰ ਹਰ ਰੋਜ਼ ਤਾਂ ਨਹੀਂ, ਲੇਕਿਨ ਹਫ਼ਤੇ ਵਿੱਚ ਇੱਕ ਦੋ ਖਬਰਾਂ ਜਿਹੜੀਆਂ ਅਕਾਲੀ ਦਲ ਵੱਲੋਂ ਛਪਵਾਈਆਂ ਗਈਆਂ ਜਾਂਦੀਆਂ ਸਨ, ਉਹਨਾਂ ਦੀ ਤਰਦੀਦ ਦੇ ਵਿੱਚ ਉਹ ਉਸ ਪ੍ਰੈਸ ਨੋਟ ਦੇ ਰਾਹੀਂ ਛਪਵਾਈਆਂ ਜਾਂਦੀਆਂ ਸਨ। ਔਰ ਵੱਡੀ ਪੱਧਰ ਦੇ ਉੱਤੇ ਮਹੰਤ ਸੇਵਾਦਾਸ ਸਿੰਘ ਦੇ ਅਕਾਲੀ ਦਲ ਵੱਲੋਂ ਉਹਨੂੰ ਕਵਰੇਜ ਜਿਹੜੀ ਆ ਮੀਡੀਆ ਵੱਲੋਂ ਦਿੱਤੀ ਜਾਂਦੀ ਸੀ। ਇਸੇ ਤਰ੍ਹਾਂ ਵਕਤ ਵਕਤ ਦੇ ਉੱਤੇ ਟਾਈਮ ਬਦਲਦਾ ਗਿਆ। ਰਿਸ਼ਪਾਲ ਸਿੰਘ ਦਿੱਲੀ ਵਾਲਿਆਂ ਨੇ ਆਪਣਾ ਇੱਕ ਅਕਾਲੀ ਦਲ ਖੜਾ ਕਰ ਲਿਆ, ਫਿਰ ਫੇਰੂਮਾਨ ਅਕਾਲੀ ਦਲ ਵੀ ਬਣਿਆ। ਸੰਤ ਫਤਿਹ ਸਿੰਘ ਤੇ ਸੰਤ ਚੰਨਣ ਸਿੰਘ ਜੀ ਦੀ ਜੋੜੀ ਨੇ ਵੀ ਆਪਣਾ ਅਕਾਲੀ ਦਲ ਬਣਾਇਆ ਤੇ ਉਹਨਾਂ ਦੇ ਵਿਰੋਧ ਵਿੱਚ ਮਾਸਟਰ ਤਾਰਾ ਸਿੰਘ ਨੇ ਆਪਣਾ ਵੀ ਅਕਾਲੀ ਦਲ ਬਣਾਇਆ। ਇੰਜ ਇੱਕ ਦੂਜੇ ਦੀ ਵਿਰੋਧਤਾ ਦੇ ਵਿੱਚੋਂ ਅਕਾਲੀ ਦਲ ਬਣਦੇ ਗਏ। ਫਿਰ ਸਰਦਾਰ ਪ੍ਰਕਾਸ਼ ਸਿੰਘ ਤੇ ਸਰਦਾਰ ਗੁਰਚਰਨ ਸਿੰਘ ਟੌਹੜਾ ਨੇ ਵਿਰੋਧਤਾ ਵਿੱਚੋਂ ਵੀ ਆ ਆਪ ਆਪੋ ਆਪਣੇ ਅਕਾਲੀ ਦਲ ਜਿਹੜੇ ਉਹ ਬਣਦੇ ਗਏ। ਹੁਣ ਜਿਹੜੀ ਵਾਰੀ ਆਈ ਆ ਹੁਣ ਸ਼੍ਰੋਮਣੀ ਅਕਾਲੀ ਦਲ ਵਰਸਸ ਸੁਧਾਰ ਲਹਿਰ ਜਿਹੜੀ ਇੱਕ ਬਣੀ ਆ ਪੰਜਾਬ ਦੇ ਵਿੱਚ, ਇਹਨਾਂ ਦੇ ਦਰਮਿਆਨ ਇਹਨਾਂ ਦੀ ਵਿਰੋਧਤਾ ਵਿੱਚੋਂ ਮੈਂ ਸਮਝਦਾ ਹਾਂ ਇੱਕ ਪ੍ਰਧਾਨ ਸਾਹਿਬ ਬਾਰਾਂ ਤਰੀਕ ਨੂੰ ਬਣਨਗੇ ਤੇ ਉਹਨਾਂ ਦੇ ਮੁਕਾਬਲੇ ਤੇ ਇੱਕ ਹੋਰ ਪ੍ਰਧਾਨ ਸਾਹਿਬ ਸਰਦਾਰ ਮਨਪ੍ਰੀਤ ਸਿੰਘ ਜੀ ਇਆਲੀ ਦੇ ਦੇਖ ਰੇਖ ਹੇਠਾਂ ਜਿਹੜਾ ਗਰੁੱਪ ਹੈ ਜਾਂ ਕਹਿ ਲਓ ਅਕਾਲੀ ਦਲ ਹੈ, ਉਹ ਵੀ ਇੱਕ ਅਕਾਲੀ ਦਲ ਦਾ ਪ੍ਰਧਾਨ ਬਣਾਉਣਗੇ। ਕਿੱਦਾਂ ਬਣਾਉਣਗੇ ਸਾਨੂੰ ਇਸ ਗੱਲ ਦੀ ਜਾਣਕਾਰੀ ਤਾਂ ਨਹੀਂ, ਲੇਕਿਨ ਉਹਦੇ ਵਿੱਚ ਜਿੰਨੇ ਕੁਛ ਮਜ਼ਬੂਤ ਕਿਰਦਾਰ ਦੇ ਮਾਲਿਕ ਅਕਾਲੀ ਲੀਡਰ ਹਨ, ਉੱਥੇ ਬਹੁਤ ਸਾਰੇ ਦਾਗੀ ਜਿਹੜੇ ਅਕਾਲੀ ਲੀਡਰ ਹੈ ਉਹ ਵੀ ਮੋਹਰਲੀਆਂ ਸਫਾਂ ਦੇ ਵਿੱਚ ਦਿਖਾਈ ਦੇ ਰਹੇ ਹਨ, ਜਿਹਦੇ ਕਾਰਨ ਇਆਲੀ ਸਾਹਿਬ ਹੁਣਾਂ ਨੂੰ ਕਾਫੀ ਨੈਤਿਕ ਤੌਰ ਦੇ ਉੱਤੇ ਸੱਟ ਲੱਗ ਸਕਦੀ ਹੈ। ਉਹ ਇਸ ਪਾਸੇ ਵੱਲ ਧਿਆਨ ਦਿੰਦੇ ਹਨ ਜਾਂ ਨਹੀਂ ਦਿੰਦੇ, ਇਹ ਉਹਨਾਂ ਨੇ ਦੇਖਣਾ ਆ। ਖੈਰ, ਅੱਜ ਆਪਾਂ ਜਿਹੜੀ ਗੱਲ ਕਰਨੀ ਆ, ਜਿਹੜਾ ਬਾਰਾਂ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਆਪਣਾ ਪ੍ਰਧਾਨ ਬਣਾਉਣਾ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਆ। ਪੰਜਾਬ ਜਿਹੜਾ ਇਸ ਵੇਲੇ ਸਿਆਸੀ ਮਜ਼ਬੂਤ ਮਜ਼ਬੂਤੀ ਤੋਂ ਵਾਂਝਾ ਹੋ ਰਿਹਾ ਹੈ। ਇੱਥੇ ਕੋਈ ਸਿਆਸੀ ਮਜ਼ਬੂਤ ਧਿਰ ਜਿਹੜੀ ਆ ਉਹ ਇਸ ਵੇਲੇ ਦਿਖਾਈ ਨਹੀਂ ਦੇ ਰਹੀ, ਜਦ ਕਿ ਪੰਜਾਬ ਅੰਦਰ ਸਿਆਸੀ ਜਿਹੜਾ ਮਜ਼ਬੂਤੀ ਧਿਰ ਦਾ ਹੋਣਾ ਬਹੁਤ ਜ਼ਰੂਰੀ ਹੈ। ਅਦਰਵਾਈਜ਼ ਸੱਤਾ ਧਿਰ ਦੇ ਉੱਤੇ ਕਾਬਜ਼ ਜਿਹੜੀ ਵੀ ਧਿਰ ਆ, ਜਿਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ ਦਾ ਸੱਤਾ ਦੇ ਉੱਤੇ ਕਬਜ਼ਾ ਆ, ਉਹ ਪੰਜਾਬ ਦੇ ਖਜ਼ਾਨੇ ਨੂੰ ਇਸ ਤਰ੍ਹਾਂ ਖਤਮ ਕਰ ਰਹੀ ਆ ਜਿਸ ਤਰ੍ਹਾਂ ਇਹ ਖਜ਼ਾਨਾ ਖਜ਼ਾਨੇ ਦੀ ਮੁੜ ਕੇ ਸ਼ਾਇਦ ਲੋੜ ਨਾ ਪਵੇ। ਮੀਂਹ ਵਾਂਗੂ ਵਹਾਇਆ ਜਾ ਰਿਹਾ ਆ, ਜਿੱਥੇ ਕਿਸੇ ਪੈਸੇ ਦੀ ਲੋੜ ਨਹੀਂ ਉੱਥੇ ਵੀ ਪੈਸਾ ਜਿਹੜਾ ਖਰਚਿਆ ਜਾ ਰਿਹਾ। ਦੱਸੋ, ਇੱਕ ਜਿਹੜਾ ਟਾਇਲਟ ਆ, ਜੇ ਉਹਨੂੰ ਰਿਪੇਅਰ ਕਰ ਦਿੱਤਾ ਜਾਂ ਇੱਕ ਛੋਟਾ ਜਿਹਾ ਹੋਰ ਕੋਈ ਕੰਮ ਕਰ ਦਿੱਤਾ, ਉਹਦੇ ਉੱਤੇ ਇੱਕ ਸਮਾਗਮ ਰੱਖ ਲੈਣਾ ਉਹਦਾ ਉਦਘਾਟਨ ਕਰਨ ਦੇ ਲਈ, ਜਿੱਥੇ ਉਹ ਟਾਇਲਟ ਜਿਹੜਾ ਉਹਦੇ ਉੱਤੇ ਦੋ ਹਜ਼ਾਰ ਹਜ਼ਾਰ ਰੁਪਈਆ ਖਰਚਣਾ ਆ ਜਾਂ ਖਰਚਿਆ ਜਾ ਚੁੱਕਾ ਆ, ਔਰ ਉਹਦੇ ਉਦਘਾਟਨ ਦੇ ਲਈ ਹਜ਼ਾਰਾਂ ਰੁਪਈਆ ਖਰਚ ਕੇ ਉਹਦਾ ਉਦਘਾਟਨ ਕਰਨਾ ਆ, ਇਹ ਕਿੱਧਰ ਦੀ ਸਿਆਣਪ ਦੀ ਗੱਲ ਹੈ?
ਸਵਾਏ ਇਹ ਕੰਮ ਸ਼ੋਸ਼ੇਬਾਜ਼ੀ ਵਾਲਾ ਕੰਮ ਹੈ, ਜਿਹਦੇ ਨਾਲ ਪੰਜਾਬ ਦੀ ਆਰਥਿਕਤਾ ਬਹੁਤ ਤਬਾਹ ਹੋ ਰਹੀ ਹੈ। ਖੈਰ, ਮੈਂ ਗੱਲ ਦੂਜੇ ਪਾਸੇ ਮੋੜ ਲਈ ਆ। ਗੱਲ ਆਪਾਂ ਕਰਨੀ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ। ਪਹਿਲਾਂ ਵਾਂਗੂ ਸ਼੍ਰੋਮਣੀ ਅਕਾਲੀ ਦਲ ਦਾ ਮਜ਼ਬੂਤ ਹੋਣਾ ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਆ। ਹੁਣ ਦੇਖਣਾ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੰਜਾਬ ਦੇ ਵਿੱਚ ਆਪਣਾ ਆਧਾਰ ਜਿਹੜਾ ਉਹ ਬਿਲਕੁਲ ਹੀ ਗਵਾ ਚੁੱਕਾ ਆ। ਇਹ ਆਧਾਰ ਜਿਹੜਾ ਉਹਨਾਂ ਨੇ ਗਵਾਇਆ ਆ, ਉਹ ਕਿਸੇ ਹੋਰ ਨੇ ਨਹੀਂ ਗਵਾਇਆ, ਇਹ ਉਹਨਾਂ ਨੇ ਆਪਣੇ ਮਾੜੇ ਕੰਮਾਂ ਕਰਕੇ ਹੀ ਉਹਨਾਂ ਨੇ ਗਵਾਇਆ ਆ। ਇਹਨਾਂ ਨੇ ਜਦੋਂ ਵੀ ਅਕਾਲੀ ਦਲ ਦੀ ਸਰਕਾਰ ਸਰਕਾਰ ਆਈ, ਉਸ ਟਾਈਮ ਇਹਨਾਂ ਨੇ ਜੋ ਕੰਮ ਕੀਤੇ, ਲੋਕਾਂ ਨੂੰ ਜਿਹੜਾ ਇਹਨਾਂ ਨੇ ਸਤਾਇਆ ਔਰ ਆਪ ਹੁਦਰੀਆਂ ਕੀਤੀਆਂ, ਉਹਨਾਂ ਦਾ ਨਤੀਜਾ ਹੀ ਇਹ ਨਿਕਲ ਆਇਆ ਕਿ ਲੋਕ ਇਹਨਾਂ ਨੂੰ ਮੂੰਹ ਲਾਉਣ ਲਈ ਤਿਆਰ ਨਹੀਂ। ਲੇਕਿਨ ਹੁਣ ਅਕਾਲੀ ਲੀਡਰਸ਼ਿਪ ਨੂੰ ਇਹ ਸੋਚਣਾ ਆ ਕਿ ਮੁੜ ਕੇ ਉਹਨਾਂ ਨੇ ਕਿਸ ਤਰ੍ਹਾਂ ਆਪਣੇ ਪੈਰਾਂ ਦੇ ਉੱਤੇ ਖੜੇ ਹੋਣਾ ਆ। ਹੁਣ ਜੇਕਰ ਉਹ ਬਾਰਾਂ ਤਰੀਕ ਨੂੰ ਆਪਣੇ ਪ੍ਰਧਾਨ ਦਾ ਐਲਾਨ ਕਰਦੇ ਆ, ਪ੍ਰਧਾਨ ਸਾਹਿਬ ਕੌਣ ਬਣਦਾ ਕੌਣ ਨਹੀਂ ਬਣਦਾ, ਲੇਕਿਨ ਸਾਡੀ ਜੋ ਜਾਣਕਾਰੀ ਆ ਜਾਂ ਸਾਡੀ ਜੋ ਸੂਚਨਾ ਆ, ਉਹਦੇ ਅਨੁਸਾਰ ਸਰਦਾਰ ਬਲਵਿੰਦਰ ਸਿੰਘ ਭੂੰਦੜ ਨੂੰ ਜਿਹੜੇ ਪ੍ਰਧਾਨ ਸਾਹਿਬ ਬਣਾਏ ਜਾਣ ਦੀ ਚਰਚਾ ਆ। ਹੋ ਸਕਦਾ ਸਾਡੀ ਜਾਣਕਾਰੀ ਕੋਈ ਗਲਤ ਵੀ ਹੋ ਨਿਕਲੇ, ਕਿਉਂਕਿ ਸਿਆਸੀ ਪਾਰਟੀਆਂ ਵਕਤ ਵਕਤ ਤੇ ਆਪਣੇ ਸਟੈਂਡ ਜਿਹੜਾ ਉਹ ਬਦਲਦੀਆਂ ਰਹਿੰਦੀਆਂ। ਖੈਰ, ਪ੍ਰਧਾਨ ਕੋਈ ਵੀ ਬਣੇ, ਸਾਡੇ ਵੱਲੋਂ ਉਹਦਾ welcome ਹੋਏਗਾ। ਲੇਕਿਨ ਸਾਨੂੰ ਇੰਨੀ ਕੁ ਸ਼ੰਕਾ ਜ਼ਰੂਰ ਹੈ ਕਿ ਵਿਰੋਧੀ ਵੀ ਇੱਕ ਪ੍ਰਧਾਨ ਜਿਹੜਾ ਉਹ ਜ਼ਰੂਰ ਬਣਾਉਣਗੇ, ਆਪਣੀ ਵਰਕਿੰਗ ਕਮੇਟੀ ਬਣਾਉਣਗੇ, ਇਹ ਇਹਦੇ ਵਿਰੋਧ ਦੇ ਵਿੱਚ ਉਹ ਪੂਰੇ ਜ਼ੋਰ ਸ਼ੋਰ ਨਾਲ ਖੜੇ ਹੋਣਗੇ। ਲੇਕਿਨ ਇਹ ਜਿਹੜਾ ਪ੍ਰਧਾਨ ਜਾਂ ਉਹਦੀ ਵਰਕਿੰਗ ਕਮੇਟੀ ਬਾਰਾਂ ਤਰੀਕ ਨੂੰ ਅਨਾਉਂਸ ਹੋਣੀ ਆ, ਕੀ ਉਹ ਆਪਣੇ ਵਿਰੋਧੀ ਧਿਰ ਦੇ ਨਾਲੋਂ ਅੱਗੇ ਨਿਕਲ ਸਕੇਗੀ ਜਾਂ ਨਹੀਂ ਨਿਕਲ ਸਕੇਗੀ? ਜੇ ਇਹ ਦੋਵੇਂ ਗਰੁੱਪ ਜਿਹੜੇ ਦੋਵੇਂ ਹੀ ਅਕਾਲੀ ਦਲ ਕਰਕੇ ਜਾਣੇ ਜਾਣੇ ਆ, ਕਿ ਇਹ ਦੋਵੇਂ ਗਰੁੱਪ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਕੁਝ ਕਰ ਸਕਣਗੇ ਜਾਂ ਆਪੋ ਵਿੱਚ ਹੀ ਲੜਦੇ ਰਹਿਣਗੇ? ਹਾਲ ਦੀ ਘੜੀ ਇਹ ਕਹਿਣਾ ਬਹੁਤ ਮੁਸ਼ਕਲ ਹੈ ਕਿ ਜਿਸ ਤਰ੍ਹਾਂ ਦੀ ਧੜੇਬੰਦੀ ਇਹਨਾਂ ਦੇ ਵਿੱਚ ਪੈਦਾ ਹੋ ਚੁੱਕੀ ਹੈ, ਇਹਨਾਂ ਦਾ ਇਕੱਠੇ ਹੋਣਾ ਹੋਣ ਦੇ ਅਸਾਰ ਜਿਹੜੇ ਆ ਉਹ ਦਿਖਾਈ ਨਹੀਂ ਦੇ ਰਹੇ। ਕਿਉਂ ਬਹੁਤ ਸਾਰੇ ਬੰਦੇ ਇਹੋ ਜਿਹੇ ਦੋ ਗਰੁੱਪਾਂ ਵਿੱਚ ਹੁੰਦੇ ਆ ਜਾਂ ਇਹੋ ਜਿਹੀਆਂ ਧੜੇਬੰਦੀਆਂ ਵਿੱਚ ਹੁੰਦੇ ਆ ਜਿਨ੍ਹਾਂ ਜਿਹੜੇ ਕਿਸੇ ਵੀ ਹਾਲਤ ਵਿੱਚ ਦੋਹਾਂ ਗਰੁੱਪਾਂ ਦੇ ਵਿੱਚ ਏਕਤਾ ਕਰਨ ਜਾਂ ਕਰਾਉਣ ਦੇ ਲਈ ਸਹਿਮਤ ਨਹੀਂ ਹੁੰਦੇ ਜਾਂ ਉਹ ਕਰਾਉਣਾ ਹੀ ਨਹੀਂ ਚਾਹੁੰਦੇ। ਉਹਨਾਂ ਦਾ ਜਿਹੜਾ ਦਾਲ ਫੁਲਕਾ ਆ ਉਹ ਧੜੇਬੰਦੀ ਦੇ ਵਿੱਚ ਹੀ ਚੱਲਦਾ ਰਹਿੰਦਾ ਆ। ਲੇਕਿਨ ਜੇ ਪਿੱਛੇ ਇਹਨਾਂ ਦੀ ਅਕਾਲੀ ਦਲ ਦੀ ਧੜੇਬੰਦੀ ਦਾ ਇਤਿਹਾਸ ਆਪਾਂ ਫੋਲੀਏ ਤਾਂ ਇਹਦੇ ਵਿੱਚ ਫਾਇਦਾ ਕਿਸੇ ਵੀ ਧਿਰ ਦਾ ਨਹੀਂ ਹੁੰਦਾ। ਜਿੰਨਾ ਫਾਇਦਾ ਏਕਤਾ ਦੇ ਵਿੱਚ ਆ, ਓਨਾ ਫਾਇਦਾ ਧੜੇਬੰਦੀ ਦੇ ਵਿੱਚ ਨਹੀਂ। ਔਰ ਨਾ ਹੀ ਧੜੇਬੰਦੀ ਦੇ ਕਰਕੇ ਇਹ ਲੋਕ ਪੰਜਾਬ ਤੇ ਪੰਜਾਬ ਦੇ ਲੋਕਾਂ ਦਾ ਕੁਝ ਸਵਾਰ ਸਕਦੇ ਆ। ਹਾਂ, ਰੌਲਾ ਰੱਪਾ ਪਾ ਸਕਦੇ ਆ, ਇੱਕ ਦੂਜੇ ਨੂੰ ਗਾਲਾਂ ਕੱਢ ਸਕਦੇ ਆ। ਔਰ ਜਿਹੜਾ ਧੜਾ ਜਾਂ ਗਰੁੱਪ ਜਿਹੜਾ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਾਬਜ਼ ਹੈ, ਹਾਲ ਦੀ ਘੜੀ ਉਹਦੇ ਉੱਤੇ ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣੇਗਾ, ਉਹਨੂੰ ਹੀ ਸ਼੍ਰੋਮਣੀ ਅਕਾਲੀ ਦਲ ਦਾ ਅਸਲੀ ਗਰੁੱਪ ਜਿਹੜਾ ਉਹ ਲੋਕ ਸਮਝਣਗੇ। ਕਿਉਂਕਿ ਸਾਡੇ ਲੋਕਾਂ ਦੇ ਵਿੱਚ ਇੱਕ ਪਿੱਤ ਬਣੀ ਆਈ ਆ। ਪਿਛੋਕੜ ਦੇ ਵਿੱਚ ਵੀ ਦੇਖ ਲਓ, ਜਦੋਂ ਜਦੋਂ ਵੀ ਅਕਾਲੀ ਦਲ ਬਣਿਆ ਜਾਂ ਜਿਹਨੂੰ ਵੀ ਲੋਕਾਂ ਨੇ ਪ੍ਰਵਾਨ ਕੀਤਾ, ਉਹ ਕੇਵਲ ਤੇ ਕੇਵਲ ਉਸੇ ਅਕਾਲੀ ਦਲ ਨੂੰ ਪ੍ਰਵਾਨ ਕੀਤਾ ਜਿਹੜਾ ਕਬਜ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਹੁੰਦਾ ਹੈ। ਖੈਰ, ਇੱਕ ਗੱਲ ਇਹ ਕਹੀਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਜੋ ਕੁਝ ਹੁੰਦਾ ਰਿਹਾ ਆ, ਜਿਸ ਤਰ੍ਹਾਂ ਇਹਨਾਂ ਨੇ ਰਾਮ ਰਹੀਮ ਨੂੰ ਮਾਫੀ ਦੇਣ ਦੇ ਮਾਮਲੇ ਦੇ ਉੱਤੇ ਨੱਬੇ ਲੱਖ ਦਾ ਜਿਹੜਾ ਰੁਪਈਆ ਆ ਉਹਦੀ ਇਸ਼ਤਿਹਾਰਬਾਜ਼ੀ ਦੇ ਉੱਤੇ ਖਰਚਿਆ, ਹੋਰ ਵੀ ਆਪਣੀ ਮਨਮਰਜ਼ੀ ਇਹ ਕਰਦੇ ਆ ਰਹੇ ਆ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਵਾਤਾਵਰਣ ਆ, ਅੱਜ ਤੱਕ ਉਹ ਕਿਸੇ ਨੇ ਵੀ ਸੁਧਾਰਨ ਦਾ ਯਤਨ ਨਹੀਂ ਕੀਤਾ। ਇਹਨਾਂ ਦੇ ਕਰਮਚਾਰੀਆਂ ਵੱਲ ਦੇਖ ਲਓ, ਕਿਉਂਕਿ ਮੇਰਾ ਤਾਂ ਨਿੱਜੀ ਤਜਰਬਾ ਆ। ਤੁਸੀਂ ਕਮਰਾ ਲੈਣ ਜਾਓ ਕਿਸੇ ਵੀ ਸਰਾਂ ਦੇ ਵਿੱਚ, ਉੱਥੇ ਖੜਾ ਕੋਈ ਵੀ ਕਰਮਚਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹ ਤੁਹਾਡੇ ਨਾਲ ਇੰਜ ਪੇਸ਼ ਆਏਗਾ, ਇੰਜ ਉਹ ਤੁਹਾਡੇ ਨਾਲ ਆਕੜ ਦੇ ਵਿੱਚ ਗੱਲ ਕਰੇਗਾ, ਜਿਸ ਤਰ੍ਹਾਂ ਤੁਸੀਂ ਇੱਕ, ਜੇ ਮੈਂ ਬਹੁਤ ਛੋਟੀ ਜਿਹੀ ਲੈਂਗੁਏਜ ਤੇ ਬੋਲਾਂ ਤੇ ਤੁਸੀਂ ਇੱਕ ਭਿਖਾਰੀ ਹੋ ਤੇ ਉਹ ਬੜਾ ਦਾਨੀ ਸੱਜਣ ਹੈ, ਬੜਾ ਹੰਕਾਰ ਦੇ ਵਿੱਚ ਗੱਲ ਕਰੇਗਾ, ਭਾਵੇਂ ਉਹ ਕੋਈ ਵੀ ਹੋਵੇ। ਲਗਭਗ ਜਿਹੜੇ ਅੱਸੀ ਪਰਸੈਂਟ ਤੋਂ ਜ਼ਿਆਦਾ ਸੱਜਣ ਜਿਹੜੇ ਆ ਕਰਮਚਾਰੀ ਆ, ਉਹ ਮਿਸਬਿਹੇਵ ਹੀ ਕਰਦੇ ਆ। ਕਮਰੇ ਕਿੰਨੇ ਵੀ ਖਾਲੀ ਹੋਣ, ਲੇਕਿਨ ਉਹਨਾਂ ਦਾ ਜਵਾਬ ਇੱਕੋ ਹੀ ਹੋਏਗਾ, ਜੀ ਕਮਰਾ ਹੀ ਇੱਥੇ ਕੋਈ ਨਹੀਂ। ਮੇਰੇ ਨਾਲ ਖੁਦ ਇਹ, ਇਹ ਬੀਤੀ ਆ। ਇੱਕ ਕਹਾਣੀ ਮੈਂ ਦੱਸ ਦਵਾਂ, ਐਨ ਆਰ I ਸਰਾਂ ਦੇ ਵਿੱਚ ਮੈਂ ਗਿਆ, ਕਮਰੇ ਉੱਥੇ ਕਾਫੀ ਖਾਲੀ ਸੀ। ਉਹ ਸਰਦਾਰ ਪ੍ਰਤਾਪ ਸਿੰਘ ਹੈ ਇੱਥੇ ਕੋਈ ਐਨ ਆਰ I ਸਰਾਂ ਦਾ ਕੋਈ ਸ਼ਾਇਦ ਮੈਨੇਜਰ ਹੈ ਜਾਂ ਕੋਈ ਇੰਚਾਰਜ ਆ। ਕਿਸੇ ਅਕਾਲੀ ਲੀਡਰ ਕੋਲੋਂ ਮੈਂ ਫੋਨ ਕਰਵਾਇਆ, ਮੈਂ ਕਿਹਾ ਜੀ ਅਸੀਂ ਉੱਥੇ ਆਰਾਮ ਕਰਨਾ, ਤੜਕੇ ਉੱਠ ਕੇ ਸੇਵਾ ਕਰਨੀ ਹੈ, ਤੇ ਅਸੀਂ ਚਾਰ ਜਣੇ ਸੀ, ਸਾਨੂੰ ਦੋ ਕਮਰੇ ਚਾਹੀਦੇ ਸੀ। ਉਹ ਜਿਹੜਾ ਉੱਥੇ ਰਿਸੈਪਸ਼ਨ ਤੇ ਬੈਠਾ ਸੀ ਸੱਜਣ, ਉਹਦੇ ਕੋਲ ਚਾਰ ਪੰਜ ਜਿਹੜੇ ਹੋਰ ਮੁਲਾਜ਼ਮ ਬੈਠੇ ਸੀ। ਅਸੀਂ ਕਿਹਾ ਜੀ ਇਸ ਤਰ੍ਹਾਂ ਸਰਦਾਰ ਪ੍ਰਤਾਪ ਸਿੰਘ ਦੇ ਕੋਲ ਅਸੀਂ ਆਏ ਹਾਂ, ਫਲਾਣੇ ਬੰਦੇ ਨੇ ਤੁਹਾਨੂੰ ਫੋਨ ਕੀਤਾ। ਕਹਿੰਦਾ ਜੀ ਫੋਨ ਤਾਂ ਕੀਤਾ, ਸਾਨੂੰ ਮਿਲ ਗਿਆ ਸੁਨੇਹਾ ਤੁਹਾਡਾ, ਲੇਕਿਨ ਕਮਰਾ ਤੁਹਾਨੂੰ ਇੱਕੋ ਹੀ ਮਿਲੇਗਾ। ਅਸੀਂ ਕਿਹਾ ਕਮਰੇ ਖਾਲੀ ਨਹੀਂ? ਕਹਿੰਦਾ ਵੀ ਕਮਰੇ ਤਾਂ ਖਾਲੀ ਹੈਗੇ ਆ, ਲੇਕਿਨ ਅਸੀਂ ਕਿਹਾ ਸਾਨੂੰ ਤਾਂ ਦੋ ਕਮਰੇ ਚਾਹੀਦੇ ਆ। ਉਹਦਾ ਜਵਾਬ ਸੁਣਿਓ, ਬੜਾ ਇੰਟਰਸਟਿੰਗ ਜਵਾਬ ਸੀ ਉਹਦਾ ਸਾਡੇ ਲਈ। ਉਹ ਕਹਿੰਦਾ ਜੀ ਅਸੀਂ ਤਾਂ ਇੱਕ ਇੱਕ ਕਮਰੇ ਵਿੱਚ ਕਈ ਕਈ ਤਾੜ ਦਿੰਦੇ ਹਾਂ। ਤਾੜ ਦੇਣ ਦਾ ਮਤਲਬ ਅਸੀਂ ਕੋਈ ਇੱਲ ਕੁੱਕੜ ਥੋੜ੍ਹੀ ਆ ਵੀ ਸਾਨੂੰ ਤਾੜ ਦਿੰਦੇ ਆ। ਅਸੀਂ ਉਹਦੀ ਭਾਸ਼ਾ ਸੁਣ ਕੇ ਅਸੀਂ ਨਾਲ ਦੇ ਹੋਟਲ ਦੇ ਵਿੱਚ ਦੋ ਕਮਰੇ ਬੁੱਕ ਕਰਵਾਏ, ਉੱਥੇ ਆਪਣਾ ਸਮਾਨ ਰੱਖਿਆ ਔਰ ਰੱਖ ਕੇ ਅਸੀਂ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਚਲੇ ਗਏ ਔਰ ਨਾਲ ਗੱਲਾਂ ਬਾਤਾਂ ਕਰਦੇ ਰਹੇ ਵੀ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੇਕਰ ਅਸੀਂ ਕਿਸੇ ਸੀਨੀਅਰ ਲੀਡਰ ਕੋਲੋਂ ਫੋਨ ਕਰਵਾਇਆ, ਉਹਦੇ ਬਾਵਜੂਦ ਵੀ ਇੱਥੋਂ ਦੇ ਕਰਮਚਾਰੀਆਂ ਦਾ ਕਿਹੋ ਜਿਹਾ ਵਰਤਾਰਾ ਹੈਗਾ। ਔਰ ਤੁਸੀਂ ਜਦੋਂ ਵੀ ਜਾਓ ਉੱਥੇ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ, ਕਈ ਉੱਥੇ ਹੈਂਡੀਕੈਪ ਸੱਜਣ ਭੈਣ ਭਰਾ ਆਉਂਦੇ ਆ, ਉਹਨਾਂ ਨੂੰ ਥੋੜ੍ਹੀ ਜਿਹੀ ਹੈਲਪ ਦੀ ਲੋੜ ਹੁੰਦੀ ਆ। ਉਹਨਾਂ ਦੇ ਨਾਲ ਇਹ ਲੋਕ ਬਹੁਤ ਰਿਊਡ ਹੁੰਦੇ ਆ, ਕਦੀ ਉੱਥੇ ਖੜੇ ਹੋ ਕੇ ਪੰਜ ਮਿੰਟ ਦੇਖ ਲਓ। ਲੇਕਿਨ ਇਸ ਗੱਲ ਨੂੰ ਸੁਧਾਰਨ ਵੱਲ ਕਿਸੇ ਨੇ ਵੀ ਯਤਨ ਨਹੀਂ ਕੀਤਾ। ਨਾ ਕੋਈ ਉੱਥੇ ਪ੍ਰਧਾਨ ਸਾਹਿਬ ਆਪਣਾ ਵਿਜ਼ਿਟ ਕਰਨ ਲਈ ਜਾਂਦਾ, ਨਾ ਕੋਈ ਹੋਰ ਸੀਨੀਅਰ ਜੂਨੀਅਰ ਅਧਿਕਾਰੀ ਵਿਜ਼ਿਟ ਕਰਨ ਲਈ ਜਾਂਦਾ।
ਔਰ ਇੱਕ ਮੈਂ ਹੋਰ ਥੋੜੀ ਜਿਹੀ ਇੱਥੇ ਗੱਲ ਕਰ ਦਵਾਂ, ਕਰਨੀ ਮੈਂ ਚਾਹੁੰਦਾ ਨਹੀਂ ਸੀਗਾ, ਲੇਕਿਨ ਮਨ ਦੇ ਵਿੱਚ ਸੀ, ਥੋੜਾ ਜਿਹਾ ਉਬਾਲ ਕੱਢ ਦੇਵਾਂ। ਕੁਝ ਸਮਾਂ ਪਹਿਲਾਂ ਅਮਰੀਕਾ ਤੋਂ ਇੱਕ ਅਸੀਂ ਜਥਾ ਮੰਗਵਾਇਆ। ਜਥਾ ਦਾ ਮਤਲਬ ਸੰਗਤ ਸੀ, ਔਰ ਉਹਦੇ ਵਿੱਚ ਤਕਰੀਬਨ ਨੱਬੇ ਪਰਸੈਂਟ ਗੋਰੇ ਹੀ ਸ਼ਾਮਲ ਸੀ। ਉਹਨਾਂ ਨੂੰ ਅਸੀਂ ਦਰਬਾਰ ਸਾਹਿਬ ਰਿਸੀਵ ਕੀਤਾ ਔਰ ਅੰਮ੍ਰਿਤਸਰ ਏਅਰਪੋਰਟ ਤੋਂ ਲੈ ਕੇ ਆਏ। ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਦੋ ਮੈਂਬਰ ਸ਼ਾਮਲ ਸੀ। ਉਹ ਸਾਡੇ ਵਾਲੀ ਬੱਸ ਦੇ ਵਿੱਚ ਬੈਠੇ ਬੈਠ ਗਏ, ਕਿਉਂਕਿ ਉਹਨਾਂ ਗੋਰਿਆਂ ਦੇ ਵਿੱਚ ਬਹੁਤ ਸਾਰੀਆਂ ਲੇਡੀ ਸੀ। ਉਹ ਦਰਬਾਰ ਸਾਹਿਬ ਦੇ ਜਿਹੜੇ ਮੁਲਾਜ਼ਮ ਸੀ ਦੋ, ਉਹ ਦਰਬਾਰ ਸਾਹਿਬ ਤੱਕ ਪਹੁੰਚਣ ਤੱਕ ਉਹ ਜਿਹੜੀ ਗੰਦੀ ਭਾਸ਼ਾ ਬੋਲਦੇ ਰਹੇ ਆਪੋ ਵਿੱਚ ਹੀ, ਮੈਂ ਤਾਂ ਵਿੱਚ ਬੈਠਾ ਸੀ ਲੇਕਿਨ ਚੁੱਪਚਾਪ ਸੁਣਦਾ ਰਿਹਾ। ਲੇਕਿਨ ਜੇ ਕਿਤੇ ਮੇਰਾ ਵੱਸ ਹੁੰਦਾ ਤਾਂ ਉਸੇ ਵੇਲੇ ਉਹਨਾਂ ਨੂੰ ਨੌਕਰੀ ਤੋਂ ਕੱਢ ਕੇ ਬਾਹਰ ਮਾਰਦਾ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਮੁਲਾਜ਼ਮ ਹੋ ਕੇ ਇਹੋ ਜਿਹੀ ਭਾਸ਼ਾ ਬੋਲਦਾ ਹੈ ਤਾਂ ਉਹਨੂੰ ਘੱਟੋ ਘੱਟ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਹੋਣ ਦਾ ਕੋਈ ਅਧਿਕਾਰ ਨਹੀਂ। ਲੇਕਿਨ ਇਹਨਾਂ ਗੱਲਾਂ ਨੂੰ ਕੌਣ ਦੇਖਦਾ ਹੈ? ਕਿਉਂਕਿ ਹਰ ਇੱਕ ਜਿਹੜਾ ਉੱਥੇ ਮੁਲਾਜ਼ਮ ਹੈ ਉਹ ਕਿਸੇ ਨਾ ਕਿਸੇ ਅਕਾਲੀ ਲੀਡਰ ਦਾ ਰਿਸ਼ਤੇਦਾਰ, ਭਰਾ, ਭੈਣ, ਭਾਈ, ਭਤੀਜਾ ਉਹ ਹੁੰਦਾ ਹੈ। ਇਸ ਕਰਕੇ ਕੋਈ ਐਕਸ਼ਨ ਲੈਣ ਲਈ ਕੋਈ ਤਿਆਰ ਨਹੀਂ। ਸਾਰੇ ਬੰਦੇ ਆਪੋ ਆਪਣਾ ਵਾਜਾ ਜਿਹੜਾ ਉੱਥੇ ਵਜਾ ਰਹੇ ਆ, ਕੋਈ ਆਪਣੇ ਸੀਨੀਅਰ ਦੀ ਪਰਵਾਹ ਨਹੀਂ ਕਰਦਾ। ਸੋ ਉੱਥੇ ਕੋਈ ਡਿਸਪਲਿਨ ਨਾਂ ਦੀ ਕੋਈ ਚੀਜ਼ ਨਹੀਂ। ਸੋ ਕਿਸੇ ਵੀ, ਮੇਰੇ ਕਹਿਣ ਦਾ ਮਤਲਬ ਇਹ ਆ ਵੀ ਕਿਸੇ ਵੀ ਅਕਾਲੀ ਦਲ ਦਾ ਕਬਜ਼ਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੋਵੇ ਜਾਂ ਨਾ ਹੋਵੇ, ਕੋਈ ਫਰਕ ਨਹੀਂ ਪੈਂਦਾ, ਔਰ ਕਿਸੇ ਨੇ ਵੀ ਉਹਦੇ ਵਿੱਚ ਸੁਧਾਰ ਕਰਨ ਦੀ ਨਾ ਕੋਸ਼ਿਸ਼ ਕਰਨੀ ਆ ਔਰ ਨਾ ਹੀ ਅੱਜ ਤੱਕ ਕਿਸੇ ਨੇ ਕੀਤੀ ਆ। ਇਹ ਬਿਲਕੁਲ ਇੱਕ ਸੱਚਾਈ ਆ। ਇਹ ਕਿਸੇ ਨੂੰ ਕੌੜੀ ਲੱਗੇ, ਕਿਸੇ ਨੂੰ ਮਿੱਠੀ ਲੱਗੇ, ਕੋਈ ਇਹ ਸਮਝੇ ਹਾਂ ਯਾਰ ਇਹਨੇ ਸਹੀ ਗੱਲ ਕੀਤੀ ਆ, ਇਸ ਇਹਦੀ ਗੱਲ ਦੀ ਸਾਨੂੰ ਕੋਈ ਪਰਵਾਹ ਨਹੀਂ, ਲੇਕਿਨ ਇਹ ਗੱਲ ਬਿਲਕੁਲ ਸੱਚੀ ਆ। ਸੋ ਅਸੀਂ ਇਮਾਨਦਾਰੀ ਨਾਲ ਇਹ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਵੇ ਔਰ ਮਜ਼ਬੂਤ ਹੋ ਕੇ ਇਮਾਨਦਾਰੀ ਦੇ ਨਾਲ ਸਿੱਖ ਕੌਮ ਦੀ ਸੇਵਾ ਵੀ ਕਰੇ ਔਰ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ, ਹਰ ਰੋਜ਼ ਦੀਆਂ ਜਿਹੜੀਆਂ ਸਮੱਸਿਆਵਾਂ, ਉਹਨਾਂ ਨੂੰ ਹੱਲ ਕਰਵਾਉਣ ਦੇ ਲਈ ਵੀ ਯਤਨ ਕਰੇ। ਔਰ ਪੰਜਾਬ ਤੋਂ ਜਿਹੜੇ ਬਾਹਰ ਲੋਕ ਬੈਠੇ ਆ, ਉਹ ਉਹਨਾਂ ਦੀਆਂ ਹਰ ਰੋਜ਼ ਦੀਆਂ ਮੁਸ਼ਕਲਾਂ ਤੁਸੀਂ ਸਾਰੇ ਅਖਬਾਰਾਂ ਵਿੱਚ ਪੜ੍ਹਦੇ ਹੋ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਅਧਿਕਾਰੀ ਆ, ਚਾਹੇ ਉਹ ਪ੍ਰਧਾਨ ਸਾਹਿਬ ਆ, ਜਨਰਲ ਸੈਕਟਰੀ ਸਾਹਿਬ ਆ, ਉਹ ਇੱਕ ਚਿੱਠੀ ਲਿਖ ਕੇ ਆਪਣਾ ਜਿਹੜੀ ਜ਼ਿੰਮੇਵਾਰੀ ਆ ਉਹ ਤੋਂ ਪੱਲਾ ਝਾੜ ਲੈਂਦੇ ਆ। ਉਹ ਭਾਈ ਚਿੱਠੀ ਨੂੰ ਕੌਣ ਸੁਣਦਾ? ਉਹ ਤਾਂ ਤੁਹਾਡੀ ਇੱਕ ਮੀਡੀਆ ਵਿੱਚ ਖਬਰ ਲਵਾਉਣ ਵਾਲੀ ਗੱਲ ਤੋਂ ਜ਼ਿਆਦਾ ਹੋਰ ਕੁਝ ਵੀ ਨਹੀਂ ਹੁੰਦੀ। ਕਦੀ ਤੁਸੀਂ ਸੋਚ ਕੇ ਦੇਖੋ ਵੀ ਅਗਰ ਤੁਸੀਂ ਕਿਸੇ ਨੂੰ ਚਿੱਠੀ ਲਿਖਦੇ ਹੋ, ਘੱਟੋ ਘੱਟ ਬਾਹਰਲੇ ਮੁਲਕਾਂ ਵਿੱਚ ਕਿਸੇ ਪ੍ਰੈਜ਼ੀਡੈਂਟ ਨੂੰ, ਕਿਸੇ ਵਾਈਸ ਪ੍ਰੈਜ਼ੀਡੈਂਟ ਨੂੰ, ਕਿਸੇ ਹੋਰ ਫੋਰਨ ਮਿਨਿਸਟਰ ਨੂੰ ਕਿਸੇ ਸਿੱਖ ਦੀ ਮੁਸ਼ਕਲ ਬਾਰੇ ਜਾਂ ਸਿੱਖਾਂ ਦੀਆਂ ਮੁਸ਼ਕਲਾਂ ਬਾਰੇ ਮੈਨੂੰ ਉਮੀਦ ਨਹੀਂ ਕਿ ਤੁਹਾਨੂੰ ਕਿਸੇ ਦਾ ਕੋਈ ਜਵਾਬ ਆਇਆ ਹੋਵੇ। ਤੁਹਾਨੂੰ ਇਹ ਚਾਹੀਦਾ ਵੀ ਘੱਟੋ ਘੱਟ ਪੜ੍ਹੇ ਲਿਖੇ ਲੋਕਾਂ ਦਾ ਇੱਕ ਡੈਲੀਗੇਸ਼ਨ ਕਿਸੇ ਸੀਨੀਅਰ ਜਾਂ ਪ੍ਰੈਜ਼ੀਡੈਂਟ ਜਾਂ ਵਾਈਸ ਪ੍ਰੈਜ਼ੀਡੈਂਟ ਜਾਂ ਕਿਸੇ ਫੋਰਨ ਮਿਨਿਸਟਰ ਕੋਲੋਂ ਵਕਤ ਲੈ ਕੇ ਉਹਨੂੰ ਉਹਦੇ ਕੋਲ ਭੇਜਿਆ ਜਾਵੇ ਔਰ ਉਹਨੂੰ ਦੱਸਿਆ ਜਾਵੇ ਵੀ ਸਾਡੇ ਲੋਕਾਂ ਨੂੰ ਇੱਥੇ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਆ, ਕਿਹੜੇ-ਕਿਹੜੇ ਕਿਸਮ ਦੇ ਰੇਸ ਡਿਸਕ੍ਰਿਮੀਨੇਸ਼ਨ ਡਿਸਕ੍ਰਿਮੀਨੇਸ਼ਨ ਦੇ ਚੱਕਰ ਵਿੱਚੋਂ ਲੰਘਣਾ ਪੈਂਦਾ ਆ, ਵਗੈਰਾ ਵਗੈਰਾ, ਤੇ ਉਹ ਉਹਨਾਂ ਨੂੰ ਮਿਲ ਕੇ ਦੱਸਿਆ ਜਾਵੇ। ਇਹ ਨਾ ਹੋਵੇ ਕਿ ਇੱਕ ਪਾਸੇ ਸਿੱਖਾਂ ਸਿੱਖ ਜਿਹੜੇ ਆ ਕਿਸੇ ਮੁਸੀਬਤ ਵਿੱਚ ਫਸੇ ਹੋਏ ਆ, ਤੁਸੀਂ ਉਹਨਾਂ ਦੀ ਮੁਸੀਬਤ ਨੂੰ ਲੈ ਕੇ ਇੱਕ ਚਿੱਠੀ ਲਿਖ ਦਿਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਇਹੋ ਜਿਹੀਆਂ ਚਿੱਠੀਆਂ ਦਾ ਕੋਈ ਅਸਰ ਨਹੀਂ ਹੁੰਦਾ। ਆਹ ਚਿੱਠੀ ਕੇਵਲ ਤੇ ਕੇਵਲ ਤੁਹਾਡੀ ਇੱਕ ਮੀਡੀਆ ਵਿੱਚ ਆਉਣ ਵਾਲੀ ਇੱਕ ਖਬਰ ਦਾ ਜ਼ਰੂਰ ਸਬੱਬ ਬਣ ਜਾਂਦੀ ਆ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੋ ਸਕਦਾ। ਸੋ ਇੱਕ ਜਿਹੜੇ ਕੰਸਟਰਕਟਿਵ ਕੰਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾਣੇ ਚਾਹੀਦੇ ਆ, ਔਰ ਜਿਹੜੀਆਂ ਫਾਰਮੈਲਿਟੀ ਵਾਲੇ ਕੰਮ ਹੈ ਉਹ ਉਹ ਕੰਮ ਤੋਂ ਥੋੜਾ ਬਹੁਤ ਜਿਹੜਾ ਗੁਰੇਜ਼ ਕੀਤਾ ਜਾਂਦਾ ਜਾਣਾ ਚਾਹੀਦਾ ਆ। ਕੀ ਅਸੀਂ ਆਸ ਕਰੀਏ ਕਿ ਆਉਣ ਵਾਲੇ ਬਾਰਾਂ ਅਪ੍ਰੈਲ ਨੂੰ ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਪੁਨਰਗਠਨ ਹੋਣਾ ਆ, ਉਹ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਔਰ ਵਿਦੇਸ਼ਾਂ ਵਿੱਚ ਰਹਿਣ ਵਾਲੇ ਸਿੱਖ ਭਾਈਚਾਰੇ ਦੀ ਇਮਾਨਦਾਰੀ ਨਾਲ ਸੇਵਾ ਕਰਨ ਦਾ ਕਰਨ ਦੇ ਸਮਰੱਥ ਹੋ ਸਕੇਗਾ। Thank you very much.